Radio Punjab Today ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਜੁੜਿਆ ਹੋਇਆ ਜੀ। ਸੋ ਕੱਲ ਚਰਚਾ ਕੀਤੀ ਸੀ ਕੁਝ ਮੁੱਖ ਮੰਤਰੀ ਸਾਹਿਬ ਦੇ ਦੌਰਿਆਂ ਦੀ, ਤੇ ਅੱਜ ਫਿਰ ਉਹੀ ਚਰਚਾ ਅੱਗੇ ਵਧਾਉਂਦੇ ਹੋਏ ਸਾਡੇ ਕੋਲੇ ਇੱਕ ਰੂਟ ਪਲਾਨ ਆਇਆ ਸੀ, ਜਿੱਥੇ ਕੱਲ ਮੁੱਖ ਮੰਤਰੀ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਵਿੱਚ ਜਾਣਾ ਸੀਗਾ, ਘੱਗਰ ਦਾ ਦੌਰਾ ਕਰਨਾ ਸੀ, ਫੋਰਸਾਂ ਲੱਗ ਚੁੱਕੀਆਂ ਸਨ, ਪਰ ਮੁੱਖ ਮੰਤਰੀ ਸਾਹਿਬ ਉੱਥੇ ਗਏ ਨਹੀਂ। ਰਾਤ ਉਹ ਲੁਧਿਆਣੇ ਦੇ ਹਯਾਤ ਹੋਟਲ 'ਚ ਰੁਕੇ, 11:30 ਵਜੇ ਉੱਥੋਂ ਨਿਕਲਣਾ ਸੀ ਤੇ ਅੱਗੇ ਜਾ ਕੇ 1:30 ਵਜੇ ਘੱਗਰ ਪੁਲ ਦੇ ਉੱਤੇ ਪਹੁੰਚਣਾ ਸੀ, ਪਰ ਨਹੀਂ ਪਹੁੰਚੇ, ਦੌਰਾ ਕੈਂਸਲ ਹੋ ਗਿਆ। ਕੱਲ੍ਹ ਸ਼ਾਮ ਨੂੰ ਇੱਕ ਪ੍ਰੈਸ ਨੋਟ ਆਉਂਦਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਅੱਜ ਯਾਨੀ ਕਿ 4 ਸਤੰਬਰ ਨੂੰ ਦੌਰਾ ਕਰਨਗੇ। ਇਸ ਦੌਰੇ ਦੇ ਲਈ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਰਹਿਣਗੇ। ਸ਼ਾਇਦ ਇਹੀ ਕਾਰਨ ਹੋਏਗਾ ਕਿ ਕੱਲ੍ਹ ਉਹਨਾਂ ਨੇ ਆਪਦਾ ਇਹ ਦੌਰਾ ਕੈਂਸਲ ਕਰ ਦਿੱਤਾ, ਕਿਉਂਕਿ Punjab ਦੇ ਵਿੱਚ ਬਹੁਤ ਵੱਡੀ ਇਹ ਚਰਚਾ ਚੱਲ ਰਹੀ ਸੀ ਕਿ ਦਿੱਲੀ ਦੇ ਨੇਤਾ ਕਿੱਧਰ ਗਏ, ਮਨੀਸ਼ ਸਿਸੋਦੀਆ ਕਿੱਧਰ ਗਿਆ ਤੇ ਕੇਜਰੀਵਾਲ ਕਿੱਧਰ ਗਿਆ। ਚਲੋ ਅੱਜ ਆਏ ਨੇ, ਪਰ ਇੱਕ ਸੁਖਾਵੀਂ ਗੱਲ ਕਰਨੀ ਵੀ ਬਣਦੀ ਹੈ ਕਿ ਰਾਜ ਸਭਾ ਮੈਂਬਰ ਸੰਦੀਪ ਪਾਠਕ ਹੋਰਾਂ ਨੇ, ਜਿਨ੍ਹਾਂ ਨੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਅਡਾਪਟ ਕੀਤਾ ਸੀ, ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਕੋਈ 5 ਕਰੋੜ ਦੇਣ ਦਾ ਐਲਾਨ ਕੀਤਾ ਹੈ। ਇਹ 5 ਕਰੋੜ ਜਦੋਂ ਪਹੁੰਚਣਗੇ ਆਪਾਂ ਫਿਰ ਗੱਲ ਕਰਾਂਗੇ, ਪਰ ਐਲਾਨ ਕਰਕੇ ਵੀ ਇੱਕ ਚੰਗੀ ਗੱਲ ਕੀਤੀ ਹੈ। ਪਰ ਬਾਕੀ ਐਮਪੀਆਂ ਨੇ ਹਜੇ ਤੱਕ ਕੋਈ ਧੇਲਾ ਨਹੀਂ ਦਿੱਤਾ, ਨਾ ਐਮਪੀਆਂ ਨੇ ਦਿੱਤਾ, ਨਾ ਹੀ ਆਪਾਂ ਗੱਲ ਕਰੀਏ ਸਰਕਾਰ ਨੇ ਦਿੱਤਾ। ਆਪ ਦਾ ਫੰਡ ਦੇ ਵਿੱਚ ਕਰੋੜਾਂ ਰੁਪਏ ਹੁੰਦੇ ਨੇ, ਹਜੇ ਤੱਕ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਐਲਾਨ ਨਹੀਂ ਆਇਆ ਕਿ ਇਸ ਆਪ ਦਾ ਫੰਡ ਦੇ ਵਿੱਚੋਂ ਕਿਹੜੇ-ਕਿਹੜੇ ਜ਼ਿਲ੍ਹੇ ਨੂੰ ਕਿੰਨਾ-ਕਿੰਨਾ ਪੈਸਾ ਕਿਸ-ਕਿਸ ਕੰਮ ਲਈ ਭੇਜ ਦਿੱਤਾ ਗਿਆ। ਮੌਜੂਦਾ ਸਮੇਂ ਦੇ ਉੱਤੇ ਮੈਂ ਗੱਲ ਕਰਾਂ ਤਾਂ Punjab ਦੇ ਵਿੱਚ ਕੋਈ 24 ਜ਼ਿਲ੍ਹਿਆਂ ਦੇ 1400 ਪਿੰਡ ਇਸ ਵਕਤ ਹੜ੍ਹ ਦੀ ਮਾਰ ਹੇਠਾਂ ਨੇ। ਕਹਿਣ ਤੋਂ ਭਾਵ ਵੀ ਇੱਕ ਵੱਡਾ ਹਿੱਸਾ Punjab ਦਾ ਹੜ੍ਹ ਦੀ ਮਾਰ ਹੇਠ ਹੈ। ਇੱਕ ਪਾਸੇ ਰਾਵੀ, ਫਿਰ ਬਿਆਸ, ਫਿਰ ਸਤਲੁਜ ਤੇ ਇੱਧਰ ਘੱਗਰ ਨੇ ਚਾਰੇ ਪਾਸਿਆਂ ਤੋਂ Punjab ਨੂੰ ਘੇਰ ਲਿਆ। ਜਿੱਥੇ Punjab ਨੂੰ ਦਰਿਆਵਾਂ ਨੇ ਘੇਰਿਆ, ਉੱਥੇ 1 ਅਗਸਤ ਦਾ ਪਿਆ ਭਾਰੀ ਮੀਂਹ ਕਈ ਪਿੰਡਾਂ ਦੇ ਵਿੱਚੋਂ ਨਹੀਂ ਨਿਕਲਿਆ, ਜਿਨ੍ਹਾਂ ਦੇ ਵਿੱਚ ਬੱਲੂਆਣਾ ਹਲਕਾ ਤੇ ਅਬੋਹਰ ਹਲਕੇ ਦੇ ਪਿੰਡ ਨੇ। ਇਸ ਤੋਂ ਵੱਡੀ ਮਾਰ ਪਈ ਜੀ ਸੇਮ ਨਾਲਿਆਂ ਦੀ, ਡਰੇਨਾਂ ਦੀ, ਜਿਨ੍ਹਾਂ ਦੀ ਸਫਾਈ ਨਹੀਂ ਹੋਈ ਤੇ ਇਹਨਾਂ ਦੀ ਸਫਾਈ ਨਾ ਹੋਣ ਕਰਕੇ ਮੀਂਹਾਂ ਦਾ ਪਾਣੀ ਇਹਨਾਂ 'ਚ ਪਿੱਛੋਂ ਵੜਦਾ ਗਿਆ। ਤੇ ਜੇਕਰ ਗੱਲ ਕਰੀਏ ਤਾਂ Punjab ਦੇ ਵਿੱਚ ਕੋਈ ਵੱਡੇ ਪੱਧਰ ਦੇ ਉੱਤੇ ਇਹ ਡਰੇਨਾਂ ਦੇ ਵਿੱਚ ਬਰੀਚਸ ਆ ਗਏ ਨੇ, ਇਹਨਾਂ 'ਚ ਪਾੜ ਪੈ ਗਏ ਨੇ ਤੇ ਇਹਨਾਂ ਦੀ ਸਫਾਈ ਦੇ ਲਈ ਲੋੜੀਂਦੇ ਪ੍ਰਬੰਧ ਨਹੀਂ ਹੈ। ਸਭ ਤੋਂ ਵੱਡੀ ਨਲਾਇਕੀ ਕਹਾਂਗਾ ਕਿ ਜਿੱਥੇ ਹਰੇਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਇਹ ਅਸ਼ੋਰ ਕਰਨਾ ਹੁੰਦਾ ਕਿ 15 ਮਈ ਤੋਂ ਲੈ ਕੇ 1 ਜੂਨ ਦੇ ਵਿੱਚ ਤੱਕ ਤਮਾਮ ਸੇਮ ਨਾਲੇ ਇਸ ਸੰਕਟ ਦੀ ਘੜੀ ਲਈ ਕੀ ਪ੍ਰਪੇਅਰਡ ਨੇ, ਉਹਨਾਂ ਦੀ ਸਫਾਈ ਹੋ ਚੁੱਕੀ ਹੈ, ਦਰਿਆਵਾਂ ਦੇ ਬੰਨ੍ਹ ਜਿਹੜੇ ਨੇ ਕੀ ਉਹ ਮਜ਼ਬੂਤ ਨੇ? ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਚੀਜ਼ ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ। ਡਿਪਟੀ ਕਮਿਸ਼ਨਰ ਦੀ ਇਹ ਮੈਂ ਨਲਾਇਕੀ ਕਹਾਂ ਜਾਂ ਫਿਰ ਉਹਨਾਂ ਨੂੰ ਨੌਲੇਜ ਦੀ ਘਾਟ ਕਹਾਂ, ਜਾਂ ਫਿਰ ਇਹ ਕਹਿ ਲਓ ਕਿ ਸਰਕਾਰ ਨੇ ਉਹਨਾਂ ਨੂੰ ਕੋਈ ਫੰਡ ਜਾਰੀ ਹੀ ਨਹੀਂ ਕੀਤੇ ਕਿ ਚਲੋ ਜੇ ਗੱਲ ਟਲਦੀ ਹੈ ਤਾਂ ਟਾਲ ਦਿਓ। ਪਰ ਰੱਬ ਅੱਗੇ ਕਿਹਦਾ ਜ਼ੋਰ, ਪ੍ਰਕੋਪ ਆਇਆ, ਪਰ ਅਸੀਂ ਇਸ ਲਈ ਪ੍ਰੀਪੇਅਰਡ ਨਹੀਂ ਸੀ। Punjab ਦੇ ਸਿੰਚਾਈ ਮੰਤਰੀ, ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਬਲਤੇਜ ਸਿੰਘ ਪੰਨੂ ਹੋਰਾਂ ਨੇ ਮੀਡੀਆ ਦੇ ਸਾਹਮਣੇ ਕਿਹਾ ਕਿ ਅਸੀਂ ਵੈਲ ਪ੍ਰੀਪੇਅਰਡ ਹਾਂ, ਹਰ ਤਰ੍ਹਾਂ ਦੇ ਇੰਤਜ਼ਾਮ ਨੇ। ਇਹ ਗੱਲ 14 ਅਗਸਤ ਦੀ ਹੈ, ਪਰ ਹੋਇਆ ਕੀ, ਇਹ ਸਭ ਕੁਝ ਝੂਠ ਦਾ ਪਲੰਦਾ ਬਣ ਕੇ ਰਹਿ ਗਿਆ ਜਦੋਂ ਸਾਰਾ ਕੁਝ ਖਿੱਲਰ ਗਿਆ। ਹੁਣ ਸਮਾਂ ਇੱਕ ਹੈ ਕਿ ਅਸੀਂ ਡਰਾਮੇਬਾਜ਼ੀ ਤੋਂ ਉੱਪਰ ਉੱਠ ਕੇ Punjab ਵੱਲ ਗੱਲ ਕਰੀਏ। Punjab ਦੇ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ, ਚੰਗੀ ਗੱਲ ਹੈ, ਮੈਂ welcome ਕਰਦਾ ਕਿ ਆਪਣੀ ਆਕੜ ਛੱਡ ਕੇ, ਜਦੋਂ ਪਤਾ ਕਿ ਸਾਡੇ ਕੋਲੇ ਕੁਛ ਹੈ ਨਹੀਂ, ਕੇਂਦਰ ਸਰਕਾਰਾਂ ਨੇ ਹੀ ਦੇਣਾ ਹੁੰਦਾ, ਪਰ ਜਦੋਂ ਤੁਸੀਂ ਕਹੋ ਕਿ ਸਾਡੇ ਕੋਲੇ ਸਾਰਾ ਕੁਛ ਹੈ ਤੇ ਰਹੇ ਹੋਵੇ ਕੁਝ ਨਾ, ਤੇ ਫਿਰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਹੋ ਸਕਦਾ ਕਿ ਅੱਜ ਤੋਂ ਪਹਿਲਾਂ ਇਹਨਾਂ ਬਿਆਨਾਂ ਦੇ ਉੱਤੇ ਤਾੜੀਆਂ ਵੱਜਦੀਆਂ, ਪਰ ਅੱਜ ਇਹੋ ਜਿਹੇ ਬਿਆਨਾਂ ਦੇ ਉੱਤੇ ਲੋਕ ਚੰਗਾ ਨਹੀਂ ਸਮਝਦੇ, ਭਾਵੇਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਹੋਣ। ਦੂਸਰੇ ਪਾਸੇ ਮੈਂ ਇਹ ਵੀ ਕਹਾਂਗਾ ਕਿ ਭਾਰਤੀ ਜਨਤਾ ਪਾਰਟੀ ਅਤੇ ਕੇਂਦਰ ਸਰਕਾਰ ਨੇ ਬਿਲਕੁਲ ਚੁੱਪੀ ਧਾਰੀ ਹੋਈ ਹੈ। ਇਸ ਹਜੇ ਤੱਕ ਜੋ ਖਬਰਾਂ ਨੇ, Punjab ਨੂੰ ਹੜ੍ਹ ਆਪਦਾ ਘੋਸ਼ਿਤ ਨਹੀਂ ਕੀਤਾ ਗਿਆ, ਪਰ ਕੁਝ ਗੱਲਾਂ ਆ ਰਹੀਆਂ ਨੇ ਕਿ ਕਰ ਵੀ ਦਿੱਤਾ ਗਿਆ। ਇਹਦੇ ਬਾਰੇ ਹਜੇ ਅੱਗੇ ਗੱਲ ਕਰਾਂਗੇ। ਸੋ ਇਸ ਸੰਕਟ ਦੀ ਘੜੀ ਦੇ ਵਿੱਚ ਮੈਂ ਕਹਾਂਗਾ ਕਿ ਰਾਜਨੀਤਿਕ ਪਾਰਟੀਆਂ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਜਿਹੜੀਆਂ ਉਹ ਖੁੱਲ੍ਹ ਕੇ ਸਾਹਮਣੇ ਆਈਆਂ ਨੇ, ਪਰ ਦੁੱਖ ਦੀ ਗੱਲ ਇਹ ਹੈ ਕਿ ਹੜ੍ਹ ਪੀੜਤਾਂ ਨੂੰ ਜਿਸ ਢੰਗ ਦੇ ਨਾਲ ਰਾਹਤ ਪੁੱਜਣੀ ਚਾਹੀਦੀ ਸੀ ਉਹ ਨਹੀਂ ਪੁੱਜ ਰਹੀ। ਪਿੱਛੋਂ ਨਾ ਲੰਗਰ ਦੀ ਕਮੀ ਹੈ, ਨਾ ਲੀੜੇ ਕੱਪੜੇ ਦੀ ਕਮੀ ਹੈ। ਇੱਥੋਂ ਤੱਕ ਕਿ ਨੌਜਵਾਨਾਂ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿੱਥੇ ਦਰਿਆ ਨੇ, ਦਰਿਆ ਦੇ ਬੰਨ੍ਹ ਕਮਜ਼ੋਰ ਨੇ, ਉੱਥੇ ਮਿੱਟੀ ਦੀ ਕਮੀ ਆ ਗਈ, ਤਾਂ 100-100 ਕਿਲੋਮੀਟਰ ਤੋਂ ਲੋਕ ਸੀਮਿੰਟ ਦੇ ਗੱਟਿਆਂ ਦੇ, ਖਾਲੀ ਗੱਟਿਆਂ ਦੇ ਵਿੱਚ ਮਿੱਟੀ ਭਰ ਕੇ ਪਹੁੰਚ ਰਹੇ ਨੇ। ਪਰ ਕਈ ਲੋਕਾਂ ਨੇ ਬੇਸ਼ਰਮੀ ਦੀ ਹੱਦ ਵੀ ਤੋੜ ਦਿੱਤੀ। ਫਿਰੋਜ਼ਪੁਰ ਦੇ ਵਿੱਚ ਜਿਹੜਾ ਗੱਟਾ 25 ਤੋਂ 30 ਪੈਸਿਆਂ ਦਾ ਸੀ, ਕਾਲਾਬਾਜ਼ਾਰੀ ਕਰਕੇ ਕਬਾੜੀਆਂ ਨੇ ਕੋਈ 8 ਤੋਂ 9 ਰੁਪਏ ਦਾ ਵੇਚਣਾ ਸ਼ੁਰੂ ਕਰ ਦਿੱਤਾ ਹੈ। ਪਰ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੁਜ਼ਾਰਿਸ਼ ਕਰਦਾ ਕਿ Radio Punjab Today ਦੇ ਆਫਿਸ ਦੇ ਵਿੱਚ ਅਸੀਂ ਬਠਿੰਡਾ ਸ਼ਹਿਰ ਤੇ ਜੇਕਰ ਪਿੰਡਾਂ ਦੇ ਲੋਕ ਵੀ ਇੱਥੇ ਸਾਨੂੰ ਸੀਮੈਂਟ ਦੇ ਖਾਲੀ ਗੱਟੇ ਪੁੱਜਦਾ ਕਰਦੇ ਨੇ, ਅਸੀਂ ਹੜ੍ਹ ਵਾਲੇ ਇਲਾਕੇ ਦੇ ਵਿੱਚ ਪੁੱਜਦਾ ਕਰਾਂਗੇ। ਇਸ ਤੋਂ ਇਲਾਵਾ ਮੈਂ ਬੇਨਤੀ ਇਹ ਵੀ ਕਰਾਂਗਾ ਕਿ ਜੇਕਰ ਮਿੱਟੀ ਦੀਆਂ ਗੱਡੀਆਂ, ਟਰਾਲੀਆਂ ਜੇਕਰ ਉੱਥੇ ਲੈ ਕੇ ਪਹੁੰਚਦੇ ਨੇ ਤਾਂ ਅਸੀਂ ਉਸੇ ਜਗ੍ਹਾ ਦੇ ਉੱਤੇ ਇਹ ਗੱਟੇ ਭੇਜ ਦਿਆਂਗੇ ਤੇ ਉੱਥੇ ਜਿਹੜੇ ਸਮਾਜ ਸੇਵੀ ਲੱਗੇ ਨੇ, ਨੌਜਵਾਨ ਕਲੱਬਾਂ ਵਾਲੇ ਲੱਗੇ ਨੇ, ਉਹ ਭਰ ਕੇ ਮੌਕੇ ਦੇ ਉੱਤੇ ਪਹੁੰਚਾ ਦੇਣਗੇ।
ਪਰ ਇੱਕ ਗੱਲ ਇਹ ਵੀ ਕਰਨੀ ਜ਼ਰੂਰੀ ਹੈ ਕਿ ਜਦੋਂ ਹੜ੍ਹ ਵਾਲੇ ਇਲਾਕੇ ਦੇ ਵਿੱਚ ਜਿੱਥੇ ਕਿ ਰਾਹਤ ਕਾਰਜ ਚੱਲ ਰਹੇ ਹੁੰਦੇ ਨੇ, ਉੱਥੇ ਤਮਾਸ਼ਬੀਨਾਂ ਨੂੰ ਆਪਣਾ ਜਿਹੜਾ ਜਮਘਟ ਘਟਾ ਦੇਣਾ ਚਾਹੀਦਾ। ਤੇ ਇਸ ਦੀ ਪਹਿਲ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਨੇ ਕੀਤੀ ਹੈ, ਜਿਨ੍ਹਾਂ ਨੇ ਹੁਕਮ ਕਰ ਦਿੱਤਾ ਕਿ ਹੜ੍ਹ ਤੋਂ ਜਿਹੜੇ ਬੇਲੋੜੀਂਦੇ ਬੰਦੇ ਨੇ, ਉਹਨਾਂ ਹੜ੍ਹ ਵਾਲੇ ਬੰਨਾਂ ਦੇ ਉੱਤੋਂ ਬੇਲੋੜੀਂਦੇ ਬੰਦੇ ਹਟਾ ਦਿੱਤੇ ਜਾਣ, ਕਿਉਂਕਿ ਰਾਹਤ ਕਾਰਜਾਂ ਦੇ ਵਿੱਚ ਬਹੁਤ ਵੱਡੀ ਰੁਕਾਵਟ ਆ ਰਹੀ ਹੈ। VIP ਜਦੋਂ ਜਾਂਦੇ ਨੇ ਲੰਮੇ ਸਮੇਂ ਤੱਕ, ਕਿਉਂਕਿ 2 ਘੰਟੇ ਪਹਿਲਾਂ ਤੱਕ, 3 ਘੰਟੇ ਪਹਿਲਾਂ ਤੱਕ ਰਸਤੇ ਰੋਕ ਦਿੱਤੇ ਜਾਂਦੇ ਨੇ ਤੇ ਹੜ੍ਹ ਵਾਲੀ ਸਮੱਗਰੀ ਜਿਹੜੀ ਹੈ, ਹੜ੍ਹ ਰਾਹਤ ਸਮੱਗਰੀ ਜਿਹੜੀ ਹੈ, ਉਹ ਪਿੱਛੇ ਰੁਕ ਜਾਂਦੀ ਹੈ। ਮੈਂ ਇਹ ਵੀ ਗੁਜ਼ਾਰਿਸ਼ ਕਰਾਂਗਾ ਕਿ ਇਹੋ ਜਿਹੀਆਂ ਗੱਲਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਰਾਹਤ ਕਾਰਜਾਂ ਦੇ ਵਿੱਚ ਰੁਕਾਵਟ ਆਉਂਦੀ ਹੈ। ਇਸ ਗੱਲ ਦੀ ਮੈਂ ਅੱਜ ਨਹੀਂ, ਲੰਮੇ ਸਮੇਂ ਤੋਂ ਇਸ ਗੱਲ ਨੂੰ ਮੈਂ ਚੰਗਾ ਨਹੀਂ ਸਮਝਿਆ ਤੇ ਇਸ ਦੀ ਮੈਂ ਵਿਰੋਧਤਾ ਵੀ ਕਰਦਾ ਆ ਰਿਹਾ। ਭਾਵੇਂ ਪਹਿਲਾਂ ਵਾਲੇ ਹੜ੍ਹਾਂ ਹੋਣ, ਮੈਂ ਰਿਪੋਰਟਿੰਗ ਕੀਤੀ ਹੈ, ਉਸ ਦੇ ਵਿੱਚ ਜਦੋਂ ਵੀ ਕੋਈ ਲੀਡਰ ਜਾਂਦਾ ਸੀ, ਅੱਜ ਦੀ ਮੈਂ ਇਹਨਾਂ ਦਾ ਕਸੂਰ ਨਹੀਂ ਕਹਿੰਦਾ, ਪੁਰਾਣੇ ਲੀਡਰਾਂ ਦਾ ਕਸੂਰ ਵੀ ਕਰਦਾ ਕਿ ਭਾਵੇਂ ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ, 20 ਸਾਲ ਪਹਿਲਾਂ, 25 ਸਾਲ ਪਹਿਲਾਂ ਜਦੋਂ ਵੀ ਕਿਤੇ ਇਹੋ ਜਿਹੀ ਸਥਿਤੀ ਆਈ ਹੈ ਤੇ ਜਦੋਂ ਕੋਈ ਉੱਥੇ ਲੀਡਰ ਜਾਂਦੇ ਸੀਗੇ, ਉਹਨਾਂ ਲਈ ਟੈਂਟ ਲੱਗਦੇ ਸੀ, ਚਾਹ ਪਾਣੀ ਦਾ ਇੰਤਜ਼ਾਮ ਕਰਦੇ ਸੀ ਤੇ ਜਿਹੜੇ ਬੰਨ੍ਹ ਹੈ, ਬੰਨਾਂ ਦੇ ਉੱਤੇ ਰਸਤੇ ਰੋਕ ਦਿੱਤੇ ਜਾਂਦੇ ਸੀ ਤੇ ਬੰਨਾਂ ਦੇ ਉੱਤੋਂ ਹੀ ਟਰਾਲੀਆਂ ਮਿੱਟੀ ਦੀਆਂ ਜਾਣੀਆਂ ਹੁੰਦੀਆਂ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਸਾਰੇ ਲੀਡਰਾਂ ਨੂੰ, ਵੱਡਿਆਂ ਨੂੰ, ਕਿ ਕਿਰਪਾ ਕਰਕੇ ਜਿਹੜੇ Z+ protectee ਨੇ ਜਾਂ ਹੋਰ ਪ੍ਰੋਟੈਕਟੀ ਨੇ, ਨਾ ਜਾਓ, ਕਿਉਂਕਿ ਜਦੋਂ ਵੱਡੇ ਵੱਡੇ ਪੁਲਿਸ ਅਫਸਰ, ਮੁਲਾਜ਼ਮ ਜਿਨ੍ਹਾਂ ਨੇ ਉੱਥੋਂ ਦਾ ਮੌਕਾ ਸੰਭਾਲਣਾ ਹੁੰਦਾ, ਡਿਪਟੀ ਕਮਿਸ਼ਨਰ ਨੇ ਮੌਕਾ ਸੰਭਾਲਣਾ ਹੁੰਦਾ, ਸੋ ਤੁਸੀਂ ਇੱਕ ਵਾਰ ਰੂਮ ਬਣਾ ਕੇ ਜ਼ਿਲ੍ਹਾ ਹੈੱਡਕੁਆਟਰ 'ਤੇ ਜੇਕਰ ਬਹਿ ਕੇ ਉੱਥੋਂ ਤੁਸੀਂ ਸਾਰੇ ਕੰਮ ਨੂੰ ਦੇਖੋ ਤਾਂ ਮੈਂ ਕਹਿੰਦਾ ਇਹਦੇ ਵਰਗੀ ਕੋਈ ਰੀਸ ਨਹੀਂ ਹੈ। ਐਡਮਿਨਿਸਟ੍ਰੇਸ਼ਨ ਦੀ ਲੋੜ ਹੈ, ਕਿਉਂਕਿ ਜਰਨੈਲ ਕਦੇ ਵੀ ਜੰਗ 'ਚ ਨਹੀਂ ਜਾਂਦੇ ਹੁੰਦੇ। ਜਰਨੈਲ ਪਿੱਛੇ ਬੈਠ ਕੇ ਜਿਹੜੇ ਜੰਗ ਦੇ ਵਿੱਚ ਲੜ ਰਹੇ ਹੁੰਦੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਤੇ ਉਹਨਾਂ ਨੂੰ ਸਮੱਗਰੀ ਪਹੁੰਚਾਉਂਦੇ ਨੇ। ਸੋ ਮੇਰੀ ਬੇਨਤੀ ਹੈ ਲੀਡਰਾਂ ਨੂੰ, ਮੇਰੀ ਬੇਨਤੀ ਹੈ ਮੰਤਰੀਆਂ ਨੂੰ, ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਪਿੱਛੇ ਬੈਠ ਕੇ ਸਾਰਾ ਸਮਾਨ ਭੇਜਣ ਦੀ ਕਿਰਪਾਲਤਾ ਕਰੋ, ਫੰਡ ਜਾਰੀ ਕਰੋ, ਦੇਖੋ ਕਿਹੜੀ ਚੀਜ਼ ਕਿੱਥੇ ਪਹੁੰਚਣੀ ਹੈ, ਕਿਹੜੀ ਕਿਵੇਂ ਪਹੁੰਚਾਉਣੀ ਹੈ। ਕਿਉਂਕਿ ਸਭ ਤੋਂ ਵੱਡੀ ਦਿੱਕਤ ਮੈਂ ਕਹਾਂ ਤਾਂ ਅੱਜ ਜੇਕਰ ਮੈਂ ਗੱਲ ਕਰਾਂ ਤਾਂ Punjab ਦੇ ਇਹ ਹੜ੍ਹ ਮਾਰੇ ਇਲਾਕੇ ਦੇ ਵਿੱਚ ਜਾਨਵਰਾਂ ਨੂੰ ਬਹੁਤ ਵੱਡੀ ਦਿੱਕਤ ਆ ਰਹੀ ਹੈ, ਕਿਉਂਕਿ 20 ਲੱਖ ਦੇ ਕਰੀਬ ਲੋਕ ਜਿਹੜੇ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਭੇਜ ਦਿੱਤਾ ਗਿਆ, ਪਰ ਜਾਨਵਰਾਂ ਨੂੰ ਕੱਢਣਾ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਜਾਨਵਰ ਬੇੜੀਆਂ 'ਚ ਨਹੀਂ ਬਹਿ ਰਹੇ, ਬੇੜੀਆਂ ਡੁੱਬਣ ਦਾ ਡਰ ਪੈ ਗਿਆ, ਬੇੜੀਆਂ ਛੋਟੇ ਨੇ, ਵੱਡੇ ਬੇੜੇ ਚੱਲ ਨਹੀਂ ਪਾ ਰਹੇ। ਸੋ ਕੁੱਲ ਮਿਲਾ ਕੇ ਜਿਹੜੇ ਉਹਨਾਂ ਥਾਵਾਂ ਦੇ ਉੱਤੇ ਜਿਹੜੇ ਜਾਨਵਰ ਪਾਣੀ 'ਚ ਫਸੇ ਨੇ, ਪਸ਼ੂ ਫਸੇ ਨੇ, ਉਹਨਾਂ ਦੇ ਲਈ ਰਾਹਤ ਸਮੱਗਰੀ ਪੁੱਜਦੀ ਕਰਨੀ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਜਿਹੜੇ ਪਸ਼ੂ ਉੱਥੇ ਨੇ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਆ। ਇਹ ਤੁਹਾਨੂੰ ਨਹੀਂ ਪਤਾ ਹੋਣਾ, ਪਸ਼ੂ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਲਈ ਵੀ ਦਵਾਈਆਂ ਬੂਟੀਆਂ ਦੀ ਲੋੜ ਹੈ, ਮਲ੍ਹਮ ਪੱਟੀ ਦੀ ਲੋੜ ਹੈ। ਇਹ ਗੱਲ ਬਹੁਤ ਧਿਆਨ ਦੇ ਵਿੱਚ ਦੇਣ ਵਾਲੀ ਆ। ਸੋ ਆਪਾਂ ਗੱਲ ਕਰੀਏ ਕਿ ਬੜੇ ਇਸ ਤੋਂ ਇਲਾਵਾ ਕੁਝ ਲੋਕ ਜਿਹੜੇ ਆ, ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਸੰਕਟ ਦੀ ਘੜੀ ਦੇ ਵਿੱਚ ਪੈਸਾ ਬਣਾਉਣ ਤੇ ਜੁੜੇ ਹੋਏ ਨੇ, ਉਹਨਾਂ ਨੂੰ ਮੌਕੇ ਤੋਂ ਜਿਹੜਾ ਰੋਕਿਆ ਜਾਵੇ ਤੇ ਸਰਕਾਰ ਨੂੰ ਉਹਨਾਂ ਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਪਹਿਲਾਂ ਤਾਂ ਐਸੈਂਸ਼ੀਅਲ ਕਮੋਡਿਟੀ ਐਕਟ ਹੁੰਦਾ ਸੀ, ਉਹਦੇ ਅਧੀਨ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਸੀ। ਸ਼ਾਇਦ ਇਹ ਐਸੈਂਸ਼ੀਅਲ ਕਮੋਡਿਟੀ ਐਕਟ ਪਿੱਛੇ ਜਿਹੇ ਜਿਹੜਾ ਉਹਨੂੰ ਖਤਮ ਕਰ ਦਿੱਤਾ ਗਿਆ। ਇਹਦੇ ਉੱਤੇ ਕੀ ਹੈ ਤਾਂ ਵਕੀਲ ਭਾਈਚਾਰੇ ਨੂੰ ਇਹ ਚੀਜ਼ ਚਾਹੀਦੀ ਹੈ ਕਿ ਪੁਲਿਸ ਨੂੰ ਦੱਸਿਆ ਜਾਣ ਕਿ ਇਹ ਜਿਹੜੇ ਕਾਲੇ ਬਜ਼ਾਰੀ ਕਰ ਰਹੇ ਨੇ ਇਹਨਾਂ ਨੂੰ ਰੋਕਿਆ ਜਾਵੇ।
ਸੋ ਕੁੱਲ ਮਿਲਾ ਕੇ ਜੇਕਰ ਮੈਂ ਗੱਲ ਕਰਾਂ ਤਾਂ Punjab ਦੇ ਵਿੱਚ ਅੱਜ ਦੀ ਘੜੀ ਗੈਰ ਸਰਕਾਰੀ ਅੰਕੜਿਆਂ ਦੇ ਮੁਤਾਬਕ 3000 ਕਰੋੜ ਦਾ ਨੁਕਸਾਨ ਹੋ ਚੁੱਕਾ ਹੈ ਤੇ ਇਹ ਨੁਕਸਾਨ ਘਟਣ ਦੀ ਬਜਾਏ ਅੱਗੇ ਵਧੇਗਾ। Punjab ਦੇ ਵਿੱਚ ਮੈਂ ਮੁੱਖ ਤੌਰ ਦੇ ਉੱਤੇ ਗੱਲ ਕਰਾਂ ਤਾਂ ਮੈਂ ਫਿਰ ਦੁਹਰਾ ਰਿਹਾ ਕਿ ਤਿੰਨ ਤਰ੍ਹਾਂ ਦੇ ਤਰੀਕੇ ਨਾਲ Punjab ਦੇ ਵਿੱਚ ਹੜ੍ਹ ਆਏ ਨੇ। ਪਹਿਲੇ ਹੜ੍ਹ 1 ਅਗਸਤ ਨੂੰ ਜਿਹੜੇ ਮੀਂਹ ਪਏ ਸੀਗੇ ਉਹਨਾਂ ਬਾਰੇ ਦੱਸਿਆ, ਉੱਥੋਂ ਪਾਣੀ ਨਹੀਂ ਨਿਕਲਿਆ, ਉੱਤੋਂ ਫੇਰ ਬਾਰਿਸ਼ ਪੈ ਗਈ, ਉੱਥੇ ਸਥਿਤੀ ਇਹ ਹੋ ਗਈ ਕਿ ਜਿਹੜਾ Punjab ਨੂੰ ਇਹ ਇਲਾਕਾ ਕੈਲੀਫੋਰਨੀਆ ਆਫ ਇੰਡੀਆ ਕਿਹਾ ਜਾਂਦਾ ਸੀ, ਇੱਥੇ ਕੀਨੂਆਂ ਦੇ ਬਾਗ ਸੀ, ਅਮਰੂਦਾਂ ਦੇ ਬਾਗ ਸੀ, ਇੱਥੇ ਮਾਲਟਿਆਂ ਦੇ ਬਾਗ ਸੀ, ਉਹ ਬੁਰੀ ਤਰ੍ਹਾਂ ਨਾਲ ਲਗਭਗ ਤਬਾਹ ਹੋ ਗਏ ਨੇ। ਉਹਨਾਂ ਦੀ ਬੱਚਤ ਦੀ ਜਾਂ ਉਹਨਾਂ ਦੇ ਰਿਵਾਈਵ ਹੋਣ ਦੀ ਜਿਹੜੀ ਹੈ ਉਮੀਦ ਖਤਮ ਹੋ ਚੁੱਕੀ ਹੈ। ਪਰ ਇਹ ਇੱਥੋਂ ਪਾਣੀ ਜਿਹੜਾ ਇੱਕ ਆਰਟੀਫਿਸ਼ੀਅਲ ਤਰੀਕੇ ਨਾਲ ਕੱਢਣਾ ਹੁੰਦਾ, ਨਹਿਰਾਂ ਦੇ ਵਿੱਚ ਪੰਪ ਕਰਕੇ ਖੇਤਾਂ 'ਚੋਂ ਪਾਣੀ ਸਿੱਟਣਾ ਹੁੰਦਾ, ਉਲਟਾ ਸਿੱਟਣਾ ਹੁੰਦਾ, ਫਿਰ ਗਾਂਹ ਜਿੱਥੇ ਮੀਂਹ ਨਹੀਂ ਪੈਂਦਾ ਉੱਥੇ ਸਿੱਟਣਾ ਹੁੰਦਾ। ਦੂਜਾ ਹੜ੍ਹ ਆਇਆ ਜੀ ਦਰਿਆਵਾਂ ਦਾ, ਜਿਵੇਂ ਮੈਂ ਪਹਿਲਾਂ ਦੱਸਿਆ ਤਿੰਨ ਸਾਰੇ ਪਾਸਿਓਂ Punjab ਘਿਰ ਗਿਆ, ਘੱਗਰ ਤੋਂ ਲੈ ਕੇ ਰਾਵੀ ਤੱਕ। ਉਹ ਹੜ੍ਹਾਂ ਦਾ ਪਾਣੀ ਜਿਹੜਾ ਉਹ ਤੁਰਿਆ ਫਿਰਦਾ। ਇੱਕ ਸਭ ਤੋਂ ਵੱਡੇ ਦੁਖਾਂਤ ਦੀ ਗੱਲ ਇਹ ਹੈ ਕਿ ਜਿਹੜੇ ਸੇਮ ਨਾਲੇ ਅਸੀਂ ਸਾਫ਼ ਨਹੀਂ ਕੀਤੇ ਉਹ ਓਵਰਫਲੋ ਹੋ ਰਹੇ ਨੇ, ਉਹ ਵੀ ਹੜ੍ਹ ਆ ਰਹੇ ਨੇ ਜਿਨ੍ਹਾਂ ਦੇ ਅੰਕੜੇ ਆਉਣੇ ਹਜੇ ਬਾਕੀ ਨੇ। ਇਸ ਕਰਕੇ 1400 ਪਿੰਡਾਂ ਤੋਂ ਇਲਾਵਾ ਇਹ ਪਿੰਡ ਵਧਣਗੇ। ਸੋ ਸਰਕਾਰ ਵੱਲੋਂ ਜਿਹੜੇ ਫੰਡ ਜਾਰੀ ਨਹੀਂ ਕੀਤੇ ਗਏ ਉਹ ਵੀ ਇੱਕ ਬਹੁਤ ਵੱਡੀ ਗੱਲ ਹੈ। ਸਰਕਾਰ ਇੱਥੇ ਸਪਸ਼ਟ ਕਰੇ ਕਿ ਕਿੰਨੇ ਫੰਡ ਜਿਹੜੇ ਨੇ ਉਹ ਪਏ ਨੇ ਤੇ ਕਿੰਨੇ ਜਾਰੀ ਕਰਨੇ ਨੇ। ਇੱਕ ਪੱਤਰਕਾਰ ਸਰਦਾਰ ਹਮੀਰ ਸਿੰਘ ਹੋਰੇ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਸੀ 10,000 ਕਰੋੜ ਰੁਪਏ ਦਾ ਆਪ ਦਾ ਫੰਡ ਜਿਹੜਾ ਰਿਜ਼ਰਵ ਪਿਆ ਸੀ ਉਹ ਕਿੱਥੇ ਗਿਆ, ਉਹ ਕਿੱਥੇ ਲਾਇਆ ਗਿਆ? ਕਿਉਂਕਿ ਅਕਸਰ ਜਿਹੜੇ ਆ ਫੰਡਾਂ ਦੀ ਉਲਟ-ਪੁਲਟ ਕਰ ਲੈਂਦੇ, ਕਹਿੰਦੇ ਕੋਈ ਗੱਲ ਨਹੀਂ ਲੋੜ ਪਈ ਤਾਂ ਕੱਢ ਲਾਂਗੇ, ਪਰ ਹੁਣ ਲੋੜ ਪੈ ਗਈ, ਲੱਗਦਾ ਖਜ਼ਾਨਾ ਖਾਲੀ ਹੈ। ਕਿਉਂਕਿ ਕੇਜਰੀਵਾਲ ਸਾਹਿਬ ਹੋਰਾਂ ਨੇ ਵੀ ਕਹਿਤਾ ਵੀ ਖਜ਼ਾਨਾ ਖਾਲੀ ਹੈ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਡਾ ਜਿਹੜਾ ਉੱਥੇ ਫੰਡ ਪਏ ਨੇ ਕੇਂਦਰ ਕੋਲੇ, ਜਿਹੜਾ ਸਾਡਾ ਪੈਸਾ ਪਿਆ ਉਹ ਤੁਰੰਤ ਰਿਲੀਜ਼ ਕਰੇ। ਇਹਦੇ ਉੱਤੇ ਇੱਕ ਚੁੱਪੀ ਹੈ। ਅੱਜ ਮੈਂ ਇਹ ਗੱਲ ਕਹਿੰਦਾ ਕਿ ਕੇਂਦਰ ਨੂੰ Punjab ਦੇ ਨਾਲ ਖੜ੍ਹਨਾ ਚਾਹੀਦਾ, ਕਿਉਂਕਿ Punjab ਨੇ ਅੰਨ ਭੰਡਾਰ ਜਿਹੜਾ ਭਾਰਤ ਦਾ ਭਰਿਆ, ਪੱਲਿਓਂ ਕੁਛ ਨਹੀਂ ਦੇਣਾ ਤਾਂ ਘੱਟੋ ਘੱਟ Punjab ਦਾ ਪੈਸਾ ਤਾਂ ਦੇ ਦਿਓ। ਚੰਗੀ ਗੱਲ ਹੋਏਗੀ ਜੇਕਰ ਕੇਂਦਰ ਸਰਕਾਰ ਵੀ ਇਸ ਸੂਬੇ ਨੂੰ ਆਪਦਾ ਪ੍ਰਭਾਵਿਤ ਘੋਸ਼ਿਤ ਕਰਕੇ ਜਿਹੜਾ ਹੈਗਾ ਇਸ ਦੇ ਲਈ ਸਪੈਸ਼ਲ ਪੈਕੇਜ ਜੇਕਰ ਦੇਵੇ, ਅਸੀਂ ਧੰਨਵਾਦੀ ਹੋਵਾਂਗੇ, Punjab ਕੰਨੀਓਂ ਧੰਨਵਾਦੀ ਹੋਵਾਂਗੇ। ਸੋ ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ, ਮੈਂ ਸੰਦੀਪ ਪਾਠਕ ਹੋਰਾਂ ਦੀ ਗੱਲ ਕਰ ਦਿੱਤੀ, 5 ਕਰੋੜ ਦਾ MP lead fund ਜਿਹੜਾ ਉਹਨਾਂ ਨੇ ਜਾਰੀ ਕਰ ਦਿੱਤਾ ਫਿਰੋਜ਼ਪੁਰ ਦੇ ਲਈ, ਹੋਰ ਜਿਹੜੇ ਨੇ ਉਹ ਵੀ ਅੱਗੇ ਆਉਣ। ਸੋ ਤਮਾਮ ਜਿਹੜੀਆਂ ਇਹ ਮੇਰੀਆਂ ਬੇਨਤੀਆਂ ਨੇ। ਇਸ ਤੋਂ ਇਲਾਵਾ ਦੁਬਾਰਾ ਤੋਂ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਭਰਾਵਾਂ ਦੇ ਜਿੱਥੇ ਵੀ ਤੁਸੀਂ ਬੈਠੇ ਹੋ ਉੱਥੇ ਖਾਲੀ ਗੱਟੇ ਇਕੱਠੇ ਕਰਕੇ, ਬੋਰੀਆਂ ਗੱਟੇ ਜੋ ਵੀ ਹੈ ਉਹ ਉੱਥੇ ਆਪਦੇ ਹਿਸਾਬ ਨਾਲ ਜ਼ਰੂਰ ਪੁੱਜਦਾ ਕਰੋ। ਉਹਨਾਂ ਦੀ ਵੱਡੀ ਕਮੀ ਆ ਗਈ ਕਿਉਂਕਿ ਐਡਾ ਲੰਮਾ ਫਲੱਡ ਕਿਤੇ ਨਹੀਂ ਚੱਲਿਆ ਸੀਗਾ, ਰਿਸਣ ਲੱਗ ਪਏ ਨੇ ਬੰਨ, ਇਹ ਮਿੱਟੀ ਵੀ ਦੂਰੋਂ ਜਾਣੀ ਹੈ, ਮੌਕੇ 'ਤੇ ਉੱਥੇ ਮਿੱਟੀ ਨਹੀਂ ਹੈ। ਇਹ ਬੇਨਤੀ ਕਬੂਲ ਕਰਿਓ। ਬਾਕੀ ਜਿਹੜਾ ਰਾਸ਼ਨ ਹੈ, ਰਾਸ਼ਨ ਪੱਕਿਆ ਰਾਸ਼ਨ ਜਿਹੜਾ ਜੀ ਉੱਥੇ ਬਹੁਤ ਚਲਾ ਗਿਆ, ਵੰਡ ਕਰਨ ਦੀ ਜਿਹੜੀ ਹੈ ਸਟ੍ਰੀਮਲਾਈਨ ਨਹੀਂ ਹੋ ਰਿਹਾ। ਇਸ ਤੋਂ ਇਲਾਵਾ ਮੈਂ ਸਾਰੇ ਡਿਪਟੀ ਕਮਿਸ਼ਨਰਸ ਨੇ ਉਹ ਤਾਂ ਵਿਚਾਰੇ ਬਹੁਤ ਲੱਗੇ ਹੋਏ ਨੇ, ਪਰ ਕੁਛ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਸਰਕਾਰ ਜਿਹੜੀ ਹੈ ਕੋਈ ਇਹੋ ਜਿਹੀ ਵੈਬਸਾਈਟ ਬਣਾ ਦੇ, ਇਹੋ ਜਿਹੀ ਐਪ ਬਣਾ ਦੇ, ਜਾਂ ਮੇਰੇ ਨਾਲ ਕੋਈ ਸੱਜਣ ਮਿੱਤਰ ਰਾਬਤਾ ਕਰ ਲੇ, ਆਪਾਂ ਇਹੋ ਜਿਹੀ ਐਪ ਬਣਾ ਲਈਏ ਕਿ ਜਿਹੜੀ ਐਪ ਦੇ ਜ਼ਰੀਏ ਆਪਾਂ ਲੋੜਵੰਦਾਂ ਤੱਕ ਉੱਥੇ ਸਮਾਨ ਪੁੱਜਦਾ ਕਰੀਏ। ਉਹ ਸਾਨੂੰ ਦੱਸਣ ਵੀ ਸਾਨੂੰ ਆਹ ਚੀਜ਼ ਲੋੜ ਹੈ, ਉਹ ਐਪ ਜਿਹੜੀ ਹੈ ਡਿਸਪਲੇ ਕਰੇ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ, ਤੇ ਉਹ ਜਿਹੜੀ ਸਮਾਜ ਸੇਵੀ ਸੰਸਥਾ ਹੈ ਉਸ ਐਪ ਦੇ ਜ਼ਰੀਏ ਉੱਥੋਂ ਲੋੜ ਜਿਹੜੀ ਹੈ ਚੱਕੇ ਤੇ ਉੱਥੇ ਪਹੁੰਚਾਉਂਦੇ, ਕਿਉਂਕਿ IT ਦਾ ਦੌਰ ਹੈ, IT ਦੇ ਦੌਰ ਦੇ ਵਿੱਚ ਵੀ ਸਾਨੂੰ ਇਹ ਕਰਨਾ ਚਾਹੀਦਾ। ਸੋ ਕੋਈ ਵੀ ਸੱਜਣ ਮੇਰਾ ਮਿੱਤਰ ਚੰਗਾ IT ਦਾ ਬੰਦਾ, ਮੈਂ ਉਹਨੂੰ ਆਈਡੀਆ ਦੇਤਾ, ਆਪਾਂ ਕਰ ਦਈਏ। ਜੇਕਰ ਇੱਕ ਦੋ ਦਿਨਾਂ ਦੇ ਵਿੱਚ ਐਪ ਬਣ ਜਾਂਦੀ ਹੈ, ਮੈਂ ਤੁਹਾਡਾ ਸਾਥੀ ਬਣਦਾ, ਆਪਾਂ ਇਹਨੂੰ ਅੱਗੇ ਪ੍ਰਮੋਟ ਕਰਾਂਗੇ ਤੇ ਇਸ ਤੋਂ ਜੇਕਰ ਕੋਈ ਵੀ ਪੈਸਾ ਵੀ ਮਿਲਦਾ ਤਾਂ ਆਪਾਂ ਰਾਹਤ ਕਰਮੀਆਂ ਦੇ ਲਈ ਵਰਤੀਏ। ਇਹ ਵੀ ਇੱਕ ਬਹੁਤ ਚੰਗੀ ਚੀਜ਼ ਹੈ ਤੇ ਹੋ ਸਕਦਾ ਕਿ ਪਰਮਾਤਮਾ ਭਲੀ ਕਰੇ ਐਪ ਗਾਂਹ ਦੀ ਗਾਂਹ ਸਾਰੇ ਲੋੜਵੰਦਾਂ ਤੱਕ ਡਾਊਨਲੋਡ ਹੁੰਦੀ ਜਾਵੇ। ਸੋ ਹਮੇਸ਼ਾ Radio Punjab Today ਦੀ ਕੋਸ਼ਿਸ਼ ਹੁੰਦੀ ਹੈ। ਪਰ ਇੱਕ ਚੀਜ਼ ਮੈਂ ਫਿਰ ਤੋਂ ਮੁਆਫੀ ਮੰਗ ਦਿੰਦਾ ਜੀ ਵੀ ਕੱਲ੍ਹ ਜਦੋਂ ਮੈਂ ਖਬਰ ਕੀਤੀ ਸੀ, ਮੇਰੇ ਤੋਂ 2925 ਦੀ ਥਾਂ ਤੇ 2995 ਬੋਲਿਆ ਗਿਆ ਸੀ। ਇਹ ਇੱਕ ਮੇਰੀ ਕਲੈਰੀਕਲ ਮਿਸਟੇਕ ਲੈ ਲਓ, ਸਲਿੱਪ ਆਫ ਟੰਗ ਕਰ ਲਓ। ਅਜਿਹੀਆਂ ਗਲਤੀਆਂ ਅਕਸਰ ਲਾਈਵ ਕਰਦਿਆਂ ਹੋ ਜਾਂਦੀਆਂ, ਕਿਉਂਕਿ ਅਸੀਂ ਕੋਈ ਬਹੁਤੇ ਵੱਡੇ ਚੈਨਲ ਨਹੀਂ ਹੈ ਕਿ ਅਸੀਂ ਅੱਗੇ ਜਿਹੜਾ ਟੈਲੀਪ੍ਰੋਮਪਟਰ ਦੇ ਉੱਤੇ ਕੋਈ ਸਕ੍ਰਿਪਟ ਲਿਖੀ ਹੋਵੇ। ਇਹ ਸਕ੍ਰਿਪਟ ਵੀ ਮੇਰੀ ਕੋਈ ਨਹੀਂ ਲਿਖੀ, ਮੈਂ ਆਪ ਦਾ ਜੋ ਇੱਕ ਡਾਟਾ ਥੋੜ੍ਹਾ ਜਿਹਾ ਯਾਦ ਕੀਤਾ ਜਾਂ ਚਾਰ ਅੱਖਰ ਲਿਖੇ, ਮੈਂ ਉਹਨਾਂ ਤੋਂ ਬੋਲ ਰਿਹਾ। ਇਹ ਗਲਤੀਆਂ ਹੋ ਜਾਂਦੀਆਂ ਨੇ। ਅੱਜ Punjab ਦੇ ਇੱਕ ਪ੍ਰਮੁੱਖ ਅਖਬਾਰ ਤੋਂ ਵੀ ਇੱਕ ਕਲੈਰੀਕਲ ਗਲਤੀ ਹੋਈ ਹੈ, ਉਹਨਾਂ ਨੇ ਵੀ 4 ਸਤੰਬਰ ਦੀ ਥਾਂ ਤੇ ਕੇਜਰੀਵਾਲ ਦਾ ਦੌਰਾ 4 ਅਗਸਤ ਲਿਖ ਦਿੱਤਾ। ਸੋ ਇਹਨਾਂ ਗੱਲਾਂ ਨੂੰ ਇਗਨੋਰ ਕਰਿਆ ਕਰੋ। ਹਾਂ, ਜਿਹੜੇ ਟਰੋਲਿੰਗ ਟੀਮਾਂ ਨੇ, IT cell ਨੇ, ਜਿਨ੍ਹਾਂ ਦੇ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਝੰਬਦੇ ਹਾਂ, ਅਸੀਂ ਕਿਸੇ ਦੀ ਬੇਇੱਜ਼ਤੀ ਨਹੀਂ ਕਰਦੇ। ਝੰਬਣ ਦਾ ਮਤਲਬ ਇਹ ਹੁੰਦਾ ਭਾਈ ਜਾਗੋ, ਡਰਾਮੇਬਾਜ਼ੀ ਬੰਦ ਕਰੋ। ਉਹਨਾਂ ਨੂੰ ਇਹ ਗੱਲਾਂ ਚੁੱਭਦੀਆਂ ਨੇ, ਉਹ ਫਿਰ ਡਿਵਰਟ ਕਰਦੇ ਨੇ। ਅਸਲ ਮੁੱਦਾ ਜਿਹੜਾ ਸਾਡਾ ਖਬਰ ਦਾ ਹੁੰਦਾ, ਉਹਨੂੰ ਇਹੋ ਜਿਹੇ ਬਿਆਨ ਦੇ ਕੇ, ਇਹੋ ਜਿਹੀਆਂ ਗੱਲਾਂ ਕਰਕੇ, ਇਹੋ ਜਿਹੇ ਹੇਠਾਂ ਕਮੈਂਟ ਕਰਕੇ ਉਹਨੂੰ ਡਿਵਰਟ ਕਰਦੇ ਨੇ। ਸੋ ਕੁੱਲ ਮਿਲਾ ਕੇ ਫਿਰ ਇਹੀ ਮੇਰੀ ਦਰਖਾਸਤ ਹੈ Radio Punjab Today ਦੇ ਜ਼ਰੀਏ ਕਿ ਇੱਕ ਸੀਮੈਂਟ ਦੇ ਗੱਟੇ ਜਿਹੜੇ ਨੇ ਜੀ ਖਾਲੀ, ਉਹ Radio Punjab Today ਦੇ ਦਫ਼ਤਰ ਜਿਹੜਾ ਬਠਿੰਡੇ 100 ਫੁੱਟੀ ਰੋਡ ਤੇ ਇੱਥੇ ਪੁੱਜਦਾ ਕਰ ਦਿਓ। ਬਾਕੀ ਪਿੰਡਾਂ ਦੇ ਵਿੱਚ ਇਕੱਠੇ ਕਰ ਲਓ, ਇੱਥੋਂ ਜੇ ਨੇੜੇ ਤੇੜੇ ਹੈ, ਜਿੱਥੋਂ ਵੀ ਹੈ ਜਿਹੜੀ ਰਾਹਤ ਸਮੱਗਰੀ ਜਾਂਦੀ ਹੈ, ਉਹ ਪਹਿਲਾਂ ਇਹ ਚੀਜ਼ ਪਹੁੰਚਾ ਦਿਓ। ਪਸ਼ੂਆਂ ਲਈ ਜ਼ਰੂਰ ਇੰਤਜ਼ਾਮ ਕਰੋ ਜੀ, ਦਵਾਈ ਬੂਟੀ ਦਾ ਇੰਤਜ਼ਾਮ ਕਰਨ ਦੀ ਲੋੜ ਹੈ। ਸਭ ਤੋਂ ਵੱਡੀ ਮੇਰੀ ਇੱਕ ਰਿਕੁਐਸਟ ਹੈ ਕਿ ਜੇਕਰ ਹੋ ਸਕੇ ਤਾਂ ਇੱਕ ਵਾਟਰ ਫਿਲਟਰ ਜਿਹੜੇ ਨੇ, ਮੈਨੂਅਲ ਵਾਟਰ ਫਿਲਟਰ ਜਿਹੜੇ ਬਿਨਾਂ ਬਿਜਲੀ ਪਾਣੀ ਤੋਂ, ਕਿਉਂਕਿ ਦਰਿਆਈ ਪਾਣੀ ਹੈ ਜੀ, ਗਾਰ ਜਿਹੜੀ ਉਹ ਬੈਠ ਜਾਏਗੀ। ਪਾਣੀ ਅਸੀਂ ਪੀਂਦੇ ਰਹੇ ਹਾਂ ਇਹਨਾਂ ਦਾ, ਐਂ ਨਿਤਾਰ ਕੇ ਪੀਂਦੇ ਰਹੇ ਹਾਂ, ਕਿਉਂਕਿ ਫਟਕੜੀ ਘੋਲ ਲੈਂਦੇ ਸੀਗੇ ਉਦੋਂ ਵੀ ਪਾਣੀ ਐਂ ਲਾਲ ਆਉਂਦਾ ਸੀ ਸਾਡੇ ਇਲਾਕੇ 'ਚ, ਤੇ ਫਟਕੜੀ ਘੋਲਦੇ ਤੇ ਗਾਰ ਬਹਿ ਜਾਂਦੀ ਸੀ, ਪੀਣ ਵਾਲਾ ਪਾਣੀ ਹੋ ਜਾਂਦਾ ਸੀ। ਇਹ ਫਿਕਰ ਨਾ ਕਰੋ, ਕੋਈ ਜ਼ਹਿਰੀਲਾ ਪਾਣੀ ਨਹੀਂ ਹੈ, ਚੱਲਦਾ ਪਾਣੀ ਹੈ, ਸਾਫ਼ ਪਾਣੀ ਹੈ। ਤੋ ਇਸ ਦੇ ਵਿੱਚ ਇੱਕੋ ਚੀਜ਼ ਹੈ ਕਿ ਇਸ ਪਾਣੀ ਨੂੰ ਫਿਲਟਰ ਕਰਨ ਦੀ ਤੇ ਨਿਤਾਰ ਕੇ ਜਿਹੜਾ ਹੈਗਾ ਉਹ ਪੀਣ ਦੇ ਲਈ ਸਾਨੂੰ ਯੋਗ ਸਮਾਨ ਜਾਂ ਕੋਈ ਗੋਲੀਆਂ ਜਾਂ ਕੋਈ ਸਟੀਲ ਦੇ ਫਿਲਟਰ ਜਾਂ ਇਹੋ ਜਿਹੀਆਂ ਚੀਜ਼ਾਂ ਵੀ ਮੁਹੱਈਆ ਕਰਾ ਦਿੱਤੀਆਂ ਜਾਣ ਇੱਕ ਇੱਕ ਪਰਿਵਾਰ ਨੂੰ, ਤਾਂ ਕਿ ਜਿਹੜਾ 10-10 5-5 ਲੀਟਰ ਪਾਣੀ ਆਪਾਂ ਨੂੰ ਆ ਬੋਤਲਾਂ ਤੋਂ ਆਪਾਂ ਗੁਰੇਜ਼ ਕਰ ਲਈਏ, ਕਿਉਂਕਿ ਬੋਤਲਾਂ ਵਾਲਾ ਪਾਣੀ ਠੀਕ ਹੈ, ਬਹੁਤ ਅੱਛੀ ਗੱਲ ਹੈ, ਜਾਣਾ ਚਾਹੀਦਾ, ਪਰ ਬੋਤਲਾਂ ਦਾ ਪਾਣੀ ਵੀ ਜਿਹੜਾ ਵਾਤਾਵਰਨ ਨੂੰ ਪਲੀਤ ਕਰਦਾ। ਇਸ ਤੋਂ ਉੱਤੇ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਜੀ, ਸਵੇਰ ਦੀ ਜਿਹੜੀ ਹਾਜਤ ਹੈ ਉਹਦੇ ਲਈ ਜੇਕਰ ਇਹੋ ਜਿਹੇ ਕੋਈ ਡਿਸਪੋਜ਼ੇਬਲ ਆਪਾਂ ਬੈਗਸ ਪ੍ਰੋਵਾਈਡ ਕਰਵਾ ਦਈਏ ਕਿ ਜਿਹੜੇ ਉੱਥੇ ਘਰਾਂ 'ਚ ਬੈਠੇ ਉੱਥੇ ਹਾਜਤ ਦੀ ਪ੍ਰੋਬਲਮ ਆ ਗਈ ਹੈ, ਚਲੋ ਘੱਟੋ ਘੱਟ ਜਿਹੜਾ ਹੈਗਾ ਚੱਲਦੇ ਪਾਣੀ ਦੇ ਵਿੱਚ ਕੋਈ ਗੰਦਗੀ ਨਾ ਫੈਲੇ, ਹੋਰ ਨਾ ਫੈਲੇ, ਕਿਉਂਕਿ ਘੁੰਮ ਕੇ ਗੰਦਗੀ ਉੱਥੇ ਹੀ ਆਉਣੀ ਹੈ। ਸੋ ਇਹ ਵੀ ਜਿਹੜਾ ਉੱਥੇ ਬਹੁਤ ਵੱਡੀ ਪ੍ਰੋਬਲਮ ਹੈ। ਸੁੱਕਾ ਦੁੱਧ ਪ੍ਰੋਵਾਈਡ ਕੀਤਾ ਜਾਵੇ, ਸੁੱਕਾ ਰਾਸ਼ਨ ਪ੍ਰੋਵਾਈਡ ਕੀਤਾ ਜਾਵੇ, ਇਹ ਚੀਜ਼ਾਂ ਦਾ ਧਿਆਨ ਰੱਖੋ। ਸੋ ਮੈਂ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਮਿਹਰਬਾਨੀ ਕਰਦਾ। ਇੱਕ ਮੈਂ ਖਾਸ ਆਪਣੇ ਪੱਤਰਕਾਰ ਭਾਈਚਾਰੇ ਨੂੰ ਇਹ ਗੱਲ ਕਹਿਣਾ, ਠੀਕ ਹੈ ਇੱਕ ਦੋ ਵਾਰੀ ਗੇੜਾ ਮਾਰ ਕੇ ਤੁਸੀਂ ਵੀਡੀਓਜ਼ ਬਣਾ ਲਈਆਂ, ਚੰਗੀ ਗੱਲ ਹੈ, ਪਰ ਹਰੇਕ ਬੰਦੇ ਦੇ ਨਾਲ ਤੁਸੀਂ ਨਾ ਜਾਇਆ ਕਰੋ, ਕਿਉਂਕਿ ਉਹ ਤੁਹਾਡੀਆਂ ਤਸਵੀਰਾਂ ਉਹਨਾਂ ਕੋਲੇ ਆਪਦੇ ਕੈਮਰੇ ਨੇ। ਅਸੀਂ ਕਾਰਨ ਕੀ ਹੈ ਕਿ ਜਿਹੜੇ ਬੰਦੇ ਬਹੁਤ ਜ਼ਿਆਦਾ ਆ ਰਹੇ ਨੇ, ਰਾਸ਼ਨ ਉਹਨਾਂ ਨਹੀਂ ਹੁੰਦਾ ਆਪਦੀ ਪਾਪੂਲੈਰਿਟੀ ਦੇ ਨਾਲ। ਹੁਣ ਪਿੱਛੇ ਜੇ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਰੋਪ ਇੱਕ ਬਜ਼ੁਰਗ ਕਹਿੰਦੇ ਜੀ ਆ ਜਿਹੜੇ ਨੇ ਸਾਡੇ ਭਾਈਚਾਰੇ ਦੇ ਉੱਤੇ ਵੀ ਉਹਨਾਂ ਨੇ ਤਵਾ ਲਾਤਾ ਕਿ ਇਹਦਾ ਪੱਤਰਕਾਰੀ ਜਿਹੜਾ ਵੋਟਾਂ ਲਈ ਫਿਰਦੇ ਆ ਜੀ, ਸਾਡੇ ਕੰਮ ਦੀ ਆ ਨਹੀਂ ਰਹੀ, ਆਪਦੀਆਂ ਤਸਵੀਰਾਂ ਖਿੱਚੀ ਜਾਂਦੇ ਆ। ਕਹਿੰਦਾ ਆਪਾਂ ਇਸ ਨੂੰ ਗੁਰੇਜ਼ ਕਰੀਏ, ਕਿਉਂਕਿ ਇਹ ਸਾਡਾ ਕੰਮ ਆ, ਉੱਥੇ ਦੂਰ ਖੜ੍ਹ ਕੇ ਵੀ ਅਸੀਂ ਸਾਰੀ ਮੈਨੇਜਮੈਂਟ ਕਰ ਸਕਦੇ ਹਾਂ, ਉੱਥੇ ਅਸੀਂ ਖਬਰਾਂ ਕਰਨੀਆਂ ਨੇ, ਦੂਰੋਂ ਖੜ੍ਹ ਕੇ ਵੀ ਖਬਰਾਂ ਹੋ ਜਾਂਦੀਆਂ ਨੇ। ਸੋ ਇਹਨਾਂ ਚੀਜ਼ਾਂ ਦਾ ਮੇਰਾ ਬੇਨਤੀ ਕਬੂਲ ਕਰਿਓ। ਜੇਕਰ ਕਿਸੇ ਨੂੰ ਗਲਤ ਫਹਿਮੀ ਹੋ ਜੇ ਜਾਂ ਮੇਰੇ ਖਿਲਾਫ ਮੇਰੇ ਤੋਂ ਕੁਛ ਬੋਲਿਆ ਗਿਆ ਹੋਵੇ, ਮੈਂ ਉਹਦੇ ਲਈ ਖਿਮਾ ਜਾਚਕ ਹਾਂ, ਕਿਉਂਕਿ ਇਹ ਸਮਾਂ ਨਹੀਂ ਹੈ। ਪਰ ਹਾਂ, ਪੱਤਰਕਾਰਤਾ ਦੇ ਤੌਰ ਦੇ ਉੱਤੇ ਕੰਨ ਖਿਚਾਈ ਕਰਨੀ ਸਰਕਾਰਾਂ ਦੀ, ਕੰਨ ਖਿਚਾਈ ਕਰਨੀ ਉਹਨਾਂ ਲੋਕਾਂ ਦੀ ਜਿਹੜੇ ਇਸ ਸਮੇਂ ਨੂੰ ਭਿਨਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਸਾਡਾ ਪੱਤਰਕਾਰਾਂ ਦਾ ਫਰਜ਼ ਬਣਦਾ। ਸੋ ਇਸ ਗੱਲਬਾਤ ਨੂੰ ਪਲੀਜ਼ ਸਾਰਿਆਂ ਤੱਕ ਪੁੱਜਦਾ ਕਰ ਦਿਓ, ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।